ਦੁਸ਼ਮਣ ਮਰੇ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਇਹ ਸਤਰਾਂ ਬਹੁਤ ਹੀ ਮਾਇਨਾ ਅਖਵਾਉਂਦੀਆਂ ਨੇ। ਜੇ ਕਦੇ ਸਾਡੇ ਦੁਸ਼ਮਣ ਤੇ ਵੀ ਭੀੜ ਪਵੇ ਤਾਂ ਉਸ ਤੇ ਖੁਸ਼ੀ ਨਹੀਂ ਕਰਨੀ ਚਾਹੀਦੀ, ਪਰ ਨਸੀਹਤ ਜ਼ਰੂਰ ਦੇਣੀ ਚਾਹੀਦੀ ਆ। ਇਹ ਸ਼ਬਦ ਮੈਂ ਇਸ ਕਰਕੇ ਕਹਿ ਰਿਹਾ ਕਿ ਮੈਂ ਤੁਹਾਡਾ ਦੋਸਤ ਚਰਨਜੀਤ ਸਿੰਘ ਢਿੱਲੋਂ। ਪਿਛਲੇ ਸਮੇਂ ਦੇ ਵਿੱਚ ਮੇਰੇ ਤੇ DSP ਬਬਨ, ਜੋ ਸੁਲਤਾਨਪੁਰ ਲੋਧੀ ਦੇ ਵਿੱਚ ਲੰਬਾ ਸਮਾਂ ਲੱਗਾ ਰਿਹਾ, ਤਾਂ ਉਸਨੇ ਇੰਨੀ ਅੱਤ ਮਚਾਈ, ਅੱਤ ਤੇ ਖੁਦਾ ਦਾ ਵੈਰ ਹੁੰਦਾ, ਇੰਨੀ ਅੱਤ ਮਚਾਈ ਤੇ ਇਨਸਾਫ ਦੇ ਨਾਮ ਦੀ ਕੋਈ ਵੀ ਚੀਜ਼ ਜਾਂ ਕਾਨੂੰਨ ਉਸ ਦੇ ਲਈ ਕੋਈ ਮਾਇਨਾ ਨਹੀਂ ਅਖਵਾਉਂਦਾ ਸੀ। DSP ਬਬਨ ਨੂੰ ਮੈਂ ਮਾੜਾ ਨਹੀਂ ਕਹਿੰਦਾ, ਉਸ ਦੀ ਸੋਚ ਰੰਜਿਸ਼ ਵਾਲੀ ਜਾਂ ਉਸ ਨੂੰ ਇਸ ਤਰੀਕੇ ਦੇ ਨਾਲ ਉਹਨੂੰ ਸਿੱਖਿਆ ਹੀ ਇਦਾਂ ਦੀ ਮਿਲੀ ਕਿ ਹਾਂ ਵੀ ਜੇਕਰ ਤੇਰੇ ਕੋਲ ਤਾਕਤ ਆ ਗਈ ਤੇ ਤੂੰ ਇਨਸਾਫ ਨਹੀਂ ਕਰਨਾ, ਜ਼ੁਲਮ ਕਰਨਾ। ਆਮ ਹੀ ਸੁਣਦੇ ਸੀਗੇ ਕਿ 90 ਦੇ ਵਿੱਚ ਪੁਲਿਸ ਨੇ ਬਹੁਤ ਤਸ਼ੱਦਦ ਕੀਤਾ, ਤਸੀਹੇ ਦਿੱਤੇ। ਐਵੇਂ ਹੀ ਮੇਰੇ ਤੇ ਵੀ ਬਹੁਤ ਤਸ਼ੱਦਦ ਕੀਤੇ ਇਸ ਦੂਜੇ ਬਾਬਰ ਨੇ, ਜੋ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਲੱਗਾ ਸੀ। ਮੇਰੇ ਤੇ ਝੂਠਾ ਪਰਚਾ ਪਾਇਆ ਗਿਆ। ਕਿਉਂ? ਕਿਉਂਕਿ ਇਸ ਦੀਆਂ ਗਲਤੀਆਂ, ਇਹਦੀਆਂ ਗਲਤੀਆਂ ਕੀ ਸੀ ਕਿ ਗੁਰੂ ਘਰ ਤੇ ਗੋਲੀ ਚੱਲੀ, ਇਹਦੀ ਇੰਟੈਲੀਜੈਂਸੀ ਕਮਜ਼ੋਰ, ਇਸ ਦਾ ਮੈਚੁਰ ਨਾ ਹੋਣਾ, ਸਿਆਣਪ ਨਾ ਵਰਤੀ। ਗੁਰਦੁਆਰੇ ਦੇ ਵਿੱਚੋਂ ਨਿਹੰਗ ਸਿੰਘ ਕੱਢਣ ਲਈ ਕਈ ਤਰੀਕੇ ਅਪਣਾਏ ਜਾ ਸਕਦੇ ਸੀ ਜੇਕਰ ਉਹ ਗਲਤ ਸੀ, ਪਰ ਇਸ ਨੇ ਆਫੀਸਰਾਂ ਨੂੰ ਗੁੰਮਰਾਹ ਕਰਕੇ ਉੱਥੇ ਫੋਰਸ ਮੰਗਵਾਈ, ਗੁਰੂ ਘਰ ਦੇ ਉੱਤੇ ਹਮਲਾ ਹੋਇਆ ਤੇ ਉੱਥੇ ਸਾਡੇ ਤੇ ਸਾਡੀਆਂ ਉਂਗਲਾਂ ਤੁੜਵਾਈਆਂ ਗਈਆਂ, ਕੰਨ ਦਾ ਪਰਦਾ ਵੀ ਮੇਰਾ ਫਟਿਆ। ਇਨਸਾਫ ਦੇਣ ਦੀ ਬਜਾਏ ਮੇਰੇ ਤੇ ਝੂਠਾ ਪਰਚਾ ਦਰਜ ਕੀਤਾ ਗਿਆ, ਈਨ ਮਨਾਉਣ ਲਈ, ਹਕੂਮਤ ਅੱਗੇ ਝੁਕਾਉਣ ਲਈ। ਇਹ ਕੰਮ ਸਾਰਾ ਇਸ DSP ਵੱਲੋਂ ਕੀਤਾ ਗਿਆ। ਤੇ ਅੱਜ ਬੜਾ ਦੁੱਖ ਆ ਕਿ DSP ਸਾਹਿਬ ਸਸਪੈਂਡ ਹੋਏ, ਕਿਉਂਕਿ ਇੰਨੀ ਸਟੱਡੀ ਕਰਨ ਦੇ ਬਾਅਦ, ਇੰਨਾ ਇੰਟੈਲੀਜੈਂਟ ਹੋਣ ਦੇ ਬਾਅਦ ਡਾਇਰੈਕਟ DSP ਲੱਗਣਾ ਬੜੀ ਵੱਡੀ ਗੱਲ ਹੁੰਦੀ, ਬਹੁਤ ਸਖਤ ਮਿਹਨਤ ਕਰਨੀ ਪੈਂਦੀ ਆ। ਪਰ ਇਸ ਦੀ ਸੋਚ ਨੇ ਇਸ ਨੂੰ ਇੱਥੋਂ ਤੱਕ ਲੈ ਆਂਦਾ ਕਿ ਜ਼ੁਲਮ ਕਰ। ਸੁਲਤਾਨਪੁਰ ਲੋਧੀ ਦੇ ਵਿੱਚ ਪਤਾ ਨਹੀਂ ਕਿੰਨੇ ਲੋਕਾਂ ਤੇ ਜ਼ੁਲਮ ਕੀਤਾ ਤੇ ਇੱਥੋਂ ਪੈਸਾ ਇਕੱਠਾ ਕੀਤਾ। ਮਾਂ ਬਾਪ ਦੀਆਂ ਬਹੁਤ ਇੱਛਾਵਾਂ ਹੁੰਦੀਆਂ ਕਿ ਸਾਡਾ ਬੱਚਾ ਆਫੀਸਰ ਲੱਗਿਆ, ਲੋਕਾਂ ਨੂੰ ਇਨਸਾਫ ਦੇਵੇਗਾ। ਪਰ ਜਦੋਂ ਇੱਕ ਸੱਚੇ ਸੁੱਚੇ ਪੱਤਰਕਾਰ ਤੇ ਜ਼ੁਲਮ ਕਰਨਾ, ਇਨਸਾਫ ਦੇਣ ਦੀ ਬਜਾਏ ਉਹਦੇ ਤੇ ਕਲੰਕਿਤ ਪਰਚਾ ਪਾ ਦੇਣਾ ਤੇ ਉਹਨੂੰ ਜੇਲ੍ਹ 'ਚ ਭੇਜ ਦੇਣਾ, ਤੇ ਉਸ ਤੋਂ ਬਾਅਦ ਸਾਹਮਣੇ ਨਹੀਂ ਆਉਣਾ। ਸਾਹਮਣੇ ਆਉਣ ਦੀ ਬਜਾਏ ਉਸ ਦੇ ਪਰਿਵਾਰ ਨੂੰ ਹਰਾਸਮੈਂਟ ਕਰਨਾ। ਜੇਕਰ ਮੇਰੀ ਸਿਸਟਰ ਆਈ ਤਾਂ ਉਸ ਦੇ ਉੱਤੇ SC act ਦਾ ਪਰਚਾ ਦਰਜ ਕਰਨ ਦੀਆਂ ਧਮਕੀਆਂ, ਹਰੇਕ ਹੱਥਕੰਡਾ ਇਸ DSP ਨੇ ਅਪਣਾਇਆ। ਪਰ ਇਹਨੂੰ ਆਪਣੀ ਪੀੜ੍ਹੀ ਥੱਲੇ ਵੀ ਸੋਟਾ ਮਾਰਨਾ ਚਾਹੀਦਾ ਸੀਗਾ ਕਿ ਬਾਬੇ ਨਾਨਕ ਦੀ ਇਹ ਉਹ ਨਗਰੀ ਆ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਬਾਬਰ ਕਿਹਾ ਸੀ, ਬਾਬਰ ਨੂੰ ਜਾਬਰ ਕਿਹਾ ਸੀ। ਤੋ ਉਵੇਂ ਹੀ ਬੱਬਣਾ ਬੱਬੇ ਤੈਨੂੰ ਵੀ ਦੋ ਲੱਗਦੇ ਨੇ, ਤੂੰ ਵੀ ਦੂਜਾ ਬਾਬਰ ਨਿਕਲਿਆ। ਬਹੁਤ ਜ਼ੁਲਮ ਕੀਤਾ ਤੂੰ ਮੇਰੇ ਤੇ, ਇੱਕ ਸਾਫ਼ ਸੁਥਰੇ ਅਕਸ ਵਾਲੇ ਨੂੰ ਤੇ ਉਸ ਤੇ ਝੂਠਾ ਪਰਚਾ ਦਰਜ ਕਰ ਦੇਣਾ ਇੱਕ ਆਪਣੀ ਹਿੰਡ ਪੁਗਾਉਣ ਲਈ। ਕੀ ਇਹ ਸਿੱਖਿਆ ਮਿਲੀ ਸੀ? ਤੇਰੇ ਫਾਦਰ ਸਾਹਿਬ ਨੇ ਬਹੁਤ ਵਧੀਆ ਜੌਬ ਕੀਤੀ ਤੇ ਜਿਵੇਂ ਤੂੰ ਮਿਹਨਤ ਕੀਤੀ, DSP ਲੱਗਿਆ ਸੀਗਾ, ਤਾਂ ਉਵੇਂ ਤੈਨੂੰ ਵੀ ਇਨਸਾਫ ਦੇਣਾ ਚਾਹੀਦਾ ਸੀ ਹਰ ਇੱਕ ਨੂੰ। ਯਾਰ ਦੋਸਤ ਬਣ ਕੇ ਯਾਰੀ 'ਚ ਗੱਦਾਰੀ ਕਰਨੀ, ਤਾਂ ਫਿਰ ਨਾਲ ਜਿਹੜੇ ਤੇਰੇ ਸੱਜੇ ਖੱਬੇ ਬੈਠਦੇ ਸੀ ਉਹ ਕਿੱਥੇ ਆ? ਅੱਜ ਭੁਗਤਣ ਡਏ ਨਾ। ਕਿੱਥੇ ਸੁਲਤਾਨਪੁਰ ਲੋਧੀ? ਸੁਲਤਾਨਪੁਰ ਲੋਧੀ ਦੇ ਵਿੱਚ ਤਾਂ ਬਹੁਤ ਵਧੀਆ ਆਫੀਸਰ ਆਏ, SSP ਵੀ ਬਹੁਤ ਵਧੀਆ ਆ। ਤੇਰੀਆਂ ਵਿਭਾਗੀ ਕਾਰਵਾਈਆਂ ਖੁੱਲ੍ਹੀਆਂ, ਤੇਰੇ ਤੇ ਐਕਸ਼ਨ ਹੋਇਆ। ਮੇਰੇ ਤੇ ਤਾਂ ਧੱਕੇ ਨਾਲ ਜ਼ੁਲਮ ਕੀਤਾ ਸੀ, ਮੇਰੇ ਪਰਿਵਾਰ ਨੂੰ, ਮੇਰੇ ਛੋਟੇ ਜਿਹੇ ਬੱਚੇ ਨੂੰ, 4 ਸਾਲ ਦੇ ਨੂੰ, 3 ਸਾਲ ਦੇ ਨੂੰ, ਉਹ ਚੀਜ਼ਾਂ, ਉਹ ਧੱਕੇ ਖਵਾਏ ਜਿਹੜੇ ਕੋਈ ਖਵਾ ਨਹੀਂ ਸਕਦਾ। ਅੱਜ ਤੇਰੇ ਵੀ ਧੀ ਆ, ਤੇਰੇ ਵੀ ਪੁੱਤ ਹੋਊਗਾ, ਉਹ ਵੀ ਧੱਕੇ ਖਾਣ ਡਿਆ। ਇਨਸਾਫ ਰੱਬ ਦੀ ਕਚਹਿਰੀ 'ਚ, ਕੁਦਰਤ ਦੀ ਕਚਹਿਰੀ 'ਚ, ਪਰਮਾਤਮਾ ਦੀ ਕਚਹਿਰੀ 'ਚ ਇੱਥੇ ਹੀ ਆ। ਇਸ ਕਰਕੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਤੇ ਜ਼ੁਲਮ ਕਰ ਲਏ, ਸ਼ਰਾਬਾਂ ਪੀਤੀਆਂ ਗੁਰੂ ਦੀ ਨਗਰੀ ਦੇ ਵਿੱਚ, ਨਜਾਇਜ਼ ਕੰਮ ਕੀਤੇ। ਜਿਹੜੀ ਤੈਨੂੰ ਟ੍ਰੇਨਿੰਗ ਸੀ ਨਾ, ਉਹ ਇੱਕ ਛੋਟੇ ਜਿਹੇ ਸਿਪਾਹੀ ਦੀ ਸੀ। ਉਹਨਾਂ ਦੇ ਮਗਰ ਲੱਗ ਕੇ ਤੂੰ ਜ਼ੁਲਮ ਤੇ ਕਰ ਲਿਆ, ਪਰ ਅੱਜ ਤੈਨੂੰ ਝੱਲਣੇ ਵੀ ਪੈਂਦੇ ਨੇ ਤੇ ਉਹਨਾਂ ਨੂੰ ਵੀ ਝੱਲਣੇ ਪੈਂਦੇ ਨੇ ਜਿਹੜੇ ਤੇਰੇ ਸੱਜੇ ਖੱਬੇ ਬੈਠਦੇ ਸੀਗੇ। ਅੱਜ ਪ੍ਰਮੋਸ਼ਨਾਂ ਰੁਕ ਗਈਆਂ। ਪਰਮਾਤਮਾ ਦੇ ਘਰੇ ਦੇਰ ਆ, ਅੰਧੇਰ ਨਹੀਂ, ਪਰ ਅਸੀਂ ਪਰਮਾਤਮਾ ਅੱਗੇ ਤੇਰੇ ਲਈ ਫਿਰ ਵੀ ਦੁਆ ਮੰਗਦੇ ਹਾਂ ਕਿ ਤੂੰ ਜਲਦੀ ਜਲਦੀ ਬਹਾਲ ਹੋ। ਪਰ ਯਾਦ ਰੱਖੀਂ, ਗੁਰੂ ਘਰ ਦੇ ਵਿੱਚ ਜਾ ਕੇ ਮਾਫੀ ਮੰਗੀਂ, ਪਰਮਾਤਮਾ ਦੇ ਅੱਗੇ ਜਾ ਕੇ ਮਾਫੀ ਮੰਗੀਂ, ਜੋ ਤੂੰ ਤਸ਼ੱਦਦ ਸਾਡੇ ਤੇ ਕੀਤਾ ਜਾਂ ਸਾਡੇ ਪਰਿਵਾਰ ਤੇ ਕੀਤਾ ਜਾਂ ਸਾਡੇ ਸੁਲਤਾਨਪੁਰ ਲੋਧੀ ਬਾਬੇ ਨਾਨਕ ਦੀ ਨਗਰੀ ਦੇ ਵਿੱਚ ਜਿਹੜੇ ਜਿਹੜੇ ਵੀ ਲੋਕਾਂ ਤੇ ਤੂੰ ਤਸ਼ੱਦਦ ਕੀਤਾ, ਜਿਹੜੇ ਜਿਹੜੇ ਤੈਨੂੰ ਸਾਫ਼ ਪਤਾ ਵਾ ਕਿ ਕਿਹਨਾਂ ਕਿਹਨਾਂ ਤੇ ਤੂੰ ਝੂਠੇ ਪਰਚੇ ਦਰਜ ਕੀਤੇ, ਕਿਹਨਾਂ ਕਿਹਨਾਂ ਨੂੰ ਤੂੰ ਲੁੱਟਿਆ। ਤੇਰੇ ਬਹੁਤ ਸਾਰੇ ਸਬੂਤ ਆ ਮੇਰੇ ਕੋਲ। ਜੇ ਮੈਂ ਖੋਲ੍ਹਣ ਤੇ ਆ ਗਿਆ ਨਾ, ਤਾਂ ਮੈਂ ਖੋਲ੍ਹ ਸਕਦਾ, ਪਰ ਨਹੀਂ, ਮੇਰੇ 'ਚ ਬਦਲੇ ਦੀ ਭਾਵਨਾ ਨਹੀਂ। ਮੈਂ ਤਾਂ ਇੱਕ ਨਸੀਹਤ ਦੇ ਰਿਹਾ ਵਾਂ ਕਿ ਜੈਸੀ ਕਰਨੀ ਵੈਸੀ ਭਰਨੀ। ਅੱਜ DGP ਗੌਰਵ ਸਾਹਿਬ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਤੇ ਇਸ DSP ਨੂੰ ਤੁਸੀਂ ਔਕਾਤ ਦਿਖਾਈ। ਜੇਕਰ ਇਸ ਨੇ ਗਲਤੀ ਕੀਤੀ ਤਾਂ ਇਸ ਨੂੰ ਤੁਰੰਤ ਐਕਸ਼ਨ ਲਿਆ ਤੇ ਸਸਪੈਂਡ ਕੀਤਾ। ਇੱਦਾਂ ਦੀਆਂ ਬਹੁਤ ਸਾਰੀਆਂ ਕਾਲੀਆਂ ਭੇਡਾਂ, ਬਹੁਤ ਸਾਰੇ ਹੋਰ ਵੀ ਅਫਸਰ ਨੇ, ਉਹਨਾਂ ਤੇ ਵੀ ਨਕੇਲ ਕੱਸੋ ਜਿਹੜੇ ਲੰਬਾ ਸਮਾਂ ਇੱਕ ਜਗ੍ਹਾ ਤੇ ਗੁਜ਼ਾਰੇ ਹੋਏ ਨੇ। ਬਸ ਇੰਨਾ ਹੀ ਕਹਿਣਾ ਚਾਹੁੰਦਾ, ਕੋਈ ਮੈਂ ਨਿੱਜੀ ਗੰਦੀ ਸ਼ਬਦਾਵਲੀ ਜਾਂ ਗੰਦਾ ਭਾਸ਼ਣ ਨਹੀਂ ਦੇਣਾ ਚਾਹੁੰਦਾ, ਸਿਰਫ ਨਸੀਹਤ ਦੇਣੀ ਚਾਹੁੰਦਾ। ਔਰ ਬਾਕੀ ਵੀ ਆਫੀਸਰ ਜਿਹੜੇ ਧੱਕਾ ਕਰਦੇ ਨੇ ਜਾਂ ਨਜਾਇਜ਼ ਕਰਦੇ ਨੇ, ਉਹ ਸਿੱਖ ਲਓ ਕਿ ਜੇ ਤੁਸੀਂ ਅੱਜ ਧੱਕਾ ਕਰੋਗੇ ਤਾਂ ਕੱਲ੍ਹ ਨੂੰ ਪਰਮਾਤਮਾ ਨੇ ਤੁਹਾਡੇ ਤੇ ਧੱਕਾ ਕਰ ਦੇਣਾ, ਜਿਵੇਂ ਅੱਜ DSP ਬਬਨ ਤੇ ਕੀਤਾ, ਸਸਪੈਂਡ ਕਰ ਦਿੱਤਾ ਨਾ, ਅੱਜ ਕਾਰਵਾਈ ਹੋ ਗਈ ਨਾ, ਸ਼ੁਰੂ ਹੋ ਗਈ ਨਾ। ਕਿੰਨਾ ਮਾਪਿਆਂ ਦਾ ਨਾਮ, ਪਿੰਡ ਦਾ ਨਾਮ, ਆਪਣੇ ਪਰਿਵਾਰ ਦਾ ਨਾਮ, ਆਪਣੇ ਰਿਸ਼ਤੇਦਾਰਾਂ ਦਾ ਨਾਮ ਤੇਰਾ ਬਦਨਾਮ ਹੋ ਗਿਆ। ਕਦੇ ਕਿਸੇ ਤੇ ਜ਼ੁਲਮ ਨਾ ਕਰੋ। ਜੇਕਰ ਉਹ ਈਨ ਨਹੀਂ ਮੰਨਦਾ ਨਾ, ਜਾਂ ਉਹ ਸੱਚ ਬੋਲਦਾ, ਤਾਂ ਸੱਚ ਸੁਣਨ ਦੀ ਹਿੰਮਤ ਰੱਖੋ, ਪਰ ਨਜਾਇਜ਼ ਪਰਚੇ ਪਾ ਕੇ ਕਿਸੇ ਦੀ ਜ਼ਿੰਦਗੀ ਤਬਾਹ ਕਰਨ ਦੀ ਕੋਸ਼ਿਸ਼ ਨਾ ਕਰੋ। ਮੈਂ ਸ਼ਰੇਆਮ ਕਹਿਣ ਡਿਆ ਕਿ ਤੁਸੀਂ ਮੇਰੇ ਤੇ ਝੂਠਾ ਪਰਚਾ ਪਾਇਆ, ਤੁਸੀਂ ਮੇਰੇ ਤੇ ਜ਼ੁਲਮ ਕੀਤਾ, ਮੈਂ ਉਹ ਜ਼ੁਲਮ ਸਹਿਆ। ਮੈਨੂੰ ਇਨਸਾਫ ਦੇਣ ਦੀ ਬਜਾਏ, ਮੇਰੀ ਆਵਾਜ਼ ਦੱਬਣ ਦੀ ਬਜਾਏ, ਮੇਰੀ ਆਵਾਜ਼ ਦਬਾਈ ਗਈ, ਪਰ ਅੱਜ ਵੀ ਉਹ ਆਵਾਜ਼ ਟਣਕਦੀ ਆ। ਮੇਰੇ 'ਚ ਇੰਨੀ ਸਹਿਣ ਸ਼ਕਤੀ ਹੈਗੀ ਆ ਕਿ ਮੈਂ ਜਬਰ ਜ਼ੁਲਮ ਦਾ ਸਾਹਮਣਾ ਕਰ ਸਕਦਾ ਤੇ ਸੱਚ ਬੋਲਦਾ ਵਾਂ ਤੇ ਸੱਚ ਬੋਲਦਾ ਰਵਾਂਗਾ, ਜਿੰਨੇ ਮਰਜ਼ੀ ਤਸੀਹੇ ਦੇ ਲਓ। ਲਾਸਟ ਤੇ DSP ਸਾਹਿਬ, ਯਾਦ ਰੱਖਣਾ, ਗੁਰੂ ਘਰ ਜਾ, ਪਰਮਾਤਮਾ ਅੱਗੇ ਆਪਣੀ ਭੁੱਲ ਬਖਸ਼ਾ, ਸ਼ਾਇਦ ਤੈਨੂੰ ਪਰਮਾਤਮਾ ਮਾਫ ਕਰ ਦੇਵੇ ਤਾਂ ਤੂੰ ਫਿਰ ਉਸ ਸੀਟ ਦੇ ਉੱਤੇ ਬੈਠੇ। ਪਰ ਬਦਲੇ ਦੀ ਭਾਵਨਾ ਨਾ ਰੱਖੀਂ। ਉਸ ਪਰਮਾਤਮਾ ਨੂੰ ਕਹਿ, ਜੋ ਮੈਂ ਗੁਨਾਹ ਕੀਤੇ ਆ, ਮੈਨੂੰ ਮਾਫ ਕਰ ਦਿਓ। ਪਰਮਾਤਮਾ ਉਹ ਗੁਨਾਹ ਮਾਫ ਕਰ ਦੂਗਾ, ਪਰ ਬਦਲੇ ਦੀ ਭਾਵਨਾ ਨਾ ਰੱਖੀਂ। ਨਾ ਮੈਂ ਰੱਖੀ ਆ। ਪਰਮਾਤਮਾ ਤੇ ਸਿੱਟੀ, ਜੇਕਰ ਤੇਰੇ ਨਾਲ ਕਿਸੇ ਨੇ ਧੱਕਾ ਕੀਤਾ ਤਾਂ ਉਹ ਪਰਮਾਤਮਾ ਇਨਸਾਫ ਦੇਊਗਾ, ਜੇਕਰ ਮੇਰੇ ਨਾਲ ਕੀਤਾ ਤਾਂ ਪਰਮਾਤਮਾ ਨੇ ਅੱਜ ਇਨਸਾਫ ਦਿੱਤਾ। ਧੰਨਵਾਦ। ਤੁਹਾਡਾ ਦੋਸਤ ਚਰਨਜੀਤ ਸਿੰਘ ਢਿੱਲੋਂ। ਬਸ ਇੰਨਾ ਹੀ। ਬਹੁਤ ਬਹੁਤ ਧੰਨਵਾਦ। ਸਾਰੇ ਇਲਾਕੇ ਨੂੰ ਪਤਾ ਕਿ ਮੇਰੇ ਤੇ ਤੇ ਮੇਰੇ ਪਿੰਡ ਦਿਆਂ ਨੇ ਕੁਝ ਕੁ ਦੱਲੇ ਮੈਂ ਕਹੂੰਗਾ, ਉਹਨਾਂ ਨੇ ਰਲ ਕੇ DSP ਦੇ ਨਾਲ ਤੇ DSP ਦੇ ਨਾਲ ਜੋ ਦੋ ਤਿੰਨ ਵਰਕਰ ਹੋਰ, ਉਹਨਾਂ ਨਾਲ ਤੇ ਮੇਰੇ ਕੁਝ ਕੁ ਯਾਰ ਦਿਲਦਾਰ ਨਾਲ ਰਲ ਕੇ ਮੈਨੂੰ ਮੇਰੀ ਆਵਾਜ਼, ਮੇਰੀ ਸੱਚ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਸ ਪਰਮਾਤਮਾ ਨੇ, ਉਸ ਗੁਰੂ ਨਾਨਕ ਦੇਵ ਜੀ ਨੇ ਮੇਰੀ ਆਵਾਜ਼ ਦੱਬਣ ਨਹੀਂ ਦਿੱਤੀ, ਦੂਣੀ ਚੌਣੀ ਕਰਕੇ ਲੋਕਾਂ ਤੱਕ ਪਹੁੰਚਾਈ। ਧੰਨਵਾਦ DSP ਸਾਹਿਬ, ਪਰ ਜ਼ੁਲਮ ਨਾ ਕਰਿਓ। ਬਹੁਤ ਬਹੁਤ ਧੰਨਵਾਦ।